ਭੈ ਨਿਰਭਉ ਮਾਣਿਓ।
ਹੇ ਮਹਾਰਾਜ, ਭੈ ਰੂਪ ਜਿਹੜਾ ਸੰਸਾਰ ਹੈ ਇਹ ਤੋਂ ਨਿਰਭਉ ਕਰ ਦਿੱਤਾ, ਨਿਰਭਉ ਸਰੂਪ ਦੇ ਆਨੰਦ ਨੂੰ ਮਾਣਿਆ ਹੈ।
ਲਾਖ ਮਹਿ ਅਲਖ ਲਖਾਇਓ।
ਲੱਖਾਂ ਸੰਸਾਰ ਦੇ ਜੀਆਂ 'ਚ ਇੱਕ ਅਲੱਖ ਸਰੂਪ ਨੂੰ ਇੱਕੋ ਇੱਕ ਨੂੰ ਲਿਖਾਤਾ ਹੈ।
ਅਗਮ ਅਗੋਚਰ ਗਤ ਗੰਭੀਰ।
ਅਗੋਂ ਮਹਾਰਾਜ ਸੰਕਲਪ ਕਲਪ ਦਾ ਵਿਸ਼ਾ ਨਹੀਂ ਹੋ, ਗਮਤਾ ਤੋਂ ਰਹਿਤ ਹੋ, ਇੰਦਰੀਆਂ ਦੇ ਅਵਿਸ਼ੇ ਹੋ, ਆਪਦੀ ਗਤੀ ਜਿਹੜੀ ਰੀਤੀ ਗੰਭੀਰਤਾ ਵਾਲੀ ਬੜੀ ਡੂੰਘਿਆਈ ਵਾਲੀ ਹੈ।
ਸਤਿਗੁਰ ਪਰਚਾਇਓ।
ਸਤਿਗੁਰੂ ਸਾਹਿਬ ਜੀ ਨੇ ਪ੍ਰੇਮ ਦੇ ਪਰਚੇ 'ਚ ਆਪ ਨੂੰ ਪਰਚਾਇਆ ਹੈ। ਹੇ ਸਤਿਗੁਰੂ, ਜਿਨ੍ਹਾਂ ਨੂੰ ਪ੍ਰੇਮ ਦੇ ਪਰਚੇ 'ਚ ਪਰਚਾਇਆ ਹੈ, ਉਹ ਅਗਮ ਅਗੋਚਰ ਜੋ ਗੰਭੀਰਤਾ ਵਾਲਾ ਉਸ ਦੀ ਗਤ ਪ੍ਰਾਪਤੀ ਕਰਾਤੀ ਹੈ ਉਹਨਾਂ ਨੂੰ।
ਗੁਰ ਪਰਚੈ ਪਰਵਾਣ।
ਜਿਵੇਂ ਗੁਰੂ ਰਾਮਦਾਸ ਸਾਹਿਬ ਜੀ ਪ੍ਰੇਮ ਦੇ ਪਰਚੇ 'ਚ ਸਨ, ਇਵੇਂ ਮਹਾਰਾਜ ਬ੍ਰਹਮ ਗਿਆਨ ਦੇ ਪਰਚੇ 'ਚ ਪ੍ਰਮਾਣ ਨਹੀਂ ਕੁਤਨਾ ਦੀ ਨਿਆਈ ਆਪ ਪਰਚੇ ਹੋਏ ਹੋ।
ਰਾਜ ਮਹਿ ਜੋਗ ਕਮਾਇਓ।
ਰਾਜ ਦੇ ਵਿੱਚ ਯੋਗ ਨੂੰ ਕਮਾਉਣਾ ਕੀਤਾ, ਗ੍ਰਸਤ ਵਿੱਚ ਰਹਿ ਕੇ ਜੀਆਂ ਦੀ ਕਲਿਆਣ ਕੀਤੀ ਹੈ, ਘਰ ਵਾਰੀ ਹੋਏ ਵਰਤਿਆ, ਘਰ ਵਾਰੀ ਸਿੱਖ ਪੈਰੀ ਪਾਏ। ਇਸੇ ਪ੍ਰਕਾਰ ਰਾਜ ਪ੍ਰਕਾਸ਼ ਰੂਪ ਦੇ ਜੁੜਨਾ ਕਮਾਉਣਾ ਕੀਤਾ ਹੈ।
ਧੰਨ ਧੰਨ ਗੁਰ ਧੰਨ।
ਧੰਨ ਗੁਰੂ ਨਾਨਕ ਸਾਹਿਬ ਜੀ, ਧੰਨ ਗੁਰੂ ਅੰਗਦ ਸਾਹਿਬ ਜੀ, ਧੰਨ ਗੁਰੂ ਅਮਰਦਾਸ ਸਾਹਿਬ ਜੀ
ਅਭਰ ਸਰ ਸੁਭਰ ਭਰਾਇਓ।
ਅਤੇ ਧੰਨ ਗੁਰੂ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਜੀ, ਜਿਨ੍ਹਾਂ ਨੇ ਭਰ ਖਾਲੀਆਂ ਹਿਰਦਿਆਂ ਨੂੰ ਲਵਾ ਲਵ ਭਰ ਦਿੱਤਾ ਗੁਣਾਂ ਦੇ ਨਾਲ। ਧੰਨ ਗੁਰੂ ਅਰਜਨ ਸਾਹਿਬ ਆਪ ਦੇ ਮਾਤਾ ਸਾਹਿਬ ਜੀ, ਮਾਤਾ ਭਾਨੀ ਜੀ, ਧੰਨ ਗੁਰੂ ਅਰਜਨ ਸਾਹਿਬ ਦੇ ਆਪ ਦੇ ਪਿਤਾ ਗੁਰੂ ਰਾਮਦਾਸ ਸਾਹਿਬ ਜੀ, ਧੰਨ ਆਪ ਗੁਰੂ ਅਰਜਨ ਸਾਹਿਬ ਜੀ, ਖਾਲੀ ਹਿਰਦਿਆਂ ਨੂੰ ਲਵਾ ਲਵ ਬ੍ਰਹਮ ਗਿਆਨ ਰੂਪੀ ਅੰਮ੍ਰਿਤ ਦੇ ਨਾਲ ਭਰ ਦਿੱਤਾ ਹੈ।
ਗੁਰ ਗਮ ਪ੍ਰਮਾਣ ਅਜਰ ਜਰਿਓ।
ਜਿਵੇਂ ਗੁਰੂ ਮਹਾਰਾਜ ਸਾਹਿਬ ਗਮ ਗਮ ਨੂੰ ਪ੍ਰਾਪਤ, ਜਿਵੇਂ ਗੁਰੂ ਰਾਮਦਾਸ ਸਾਹਿਬ ਜੀ ਗਿਆਨ 'ਚ ਪ੍ਰਾਪਤ ਸਨ, ਉਹਨਾਂ ਦੇ ਸਦਰਸ ਤੁਸੀਂ ਅਜਰ ਅਵਸਥਾ ਨੂੰ ਜਰਨਾ ਕੀਤਾ ਹੈ।
ਸਰ ਸੰਤੋਖ ਸਮਾਇਓ।
ਸੰਤੋਖ ਦੇ ਸਰੋਵਰ ਹੋ ਮਹਾਰਾਜ ਆਪ, ਸਾਰੀ ਦੁਨੀਆ 'ਚ ਆਪਦਾ ਜਸ ਸਮਾਇਆ ਹੋਇਆ ਹੈ।
ਗੁਰ ਅਰਜਨ ਕਲ ਉਚਰੈ।
ਕੱਲ ਭੱਟ ਜੀ ਉਚਾਰਦੇ ਨੇ, ਹੇ ਗੁਰੂ ਅਰਜਨ ਸਾਹਿਬ ਜੀ,
ਤੈ ਸਹਿਜ ਜੋਗ ਨਿਜ ਪਾਇਓ।
ਤੁਸੀਂ ਮਹਾਰਾਜ ਸਹਿਜ ਪ੍ਰਕਾਸ਼ ਰੂਪ ਵਿੱਚ ਜਿਹੜਾ ਜੁੜਨਾ ਹੈ, ਇਹ ਆਪ ਨੂੰ ਪਾਉਣਾ ਕੀਤਾ ਹੈ।
ਅਮਿਓ ਰਸਨਾ ਬਦਨ ਬਰਦਾਤ।
ਹੇ ਮਹਾਰਾਜ, ਆਪ ਦੀ ਰਸਨਾ ਤੇ ਅੰਮ੍ਰਿਤ ਵਸਦਾ ਹੈ ਅਤੇ ਸੱਚੇ ਪਾਤਸ਼ਾਹ ਅੰਮ੍ਰਿਤ ਦਾ ਵਰਦਾਤ ਵਰਦਾਨ ਦਿੰਦੇ ਹੋ ਆਪ।
ਅਲਖ ਅਪਾਰ ਗੁਰ ਸੂਰ।
ਹੇ ਮਹਾਰਾਜ, ਅਮਿਓ ਰਸਨਾ ਵਰਦਾਤ, ਅੰਮ੍ਰਿਤ ਰਸਨਾ ਤੋਂ ਉਚਾਰ ਕਰਕੇ ਵਰਦਾਨ ਦੇ ਦਿੰਦੇ ਹੋ, ਅੰਮ੍ਰਿਤ ਰੂਪ ਆਪ ਹੋ। ਤੇ ਹਾਂਜੀ
ਅਮਿਓ ਰਸਨਾ ਬਦਨ ਬਰਦਾਤ।
ਬਦਨ ਮੁਖ ਦੁਆਰਾ ਵਰ ਦੇਣ ਵਾਲੇ ਹੋ ਆਪ, ਦਾਨ ਕਰਨ ਵਾਲੇ ਹੋ ਬ੍ਰਹਮ ਗਿਆਨ ਦਾ।
ਅਲਖ ਅਪਾਰ ਗੁਰ ਸੂਰ।
ਅਤੇ ਮਹਾਰਾਜ ਲਖਣ ਤੋਂ ਰਹਿਤ ਹੋ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੋ, ਸਤਿਗੁਰੂ ਸੂਰਜ ਦੀ ਨਿਆਈ ਹੋ ਆਪ, ਅਗਿਆਨ ਦਾ ਹਨੇਰਾ ਚੱਕਣ ਵਾਲੇ।
ਸ਼ਬਦ ਹਉਮੈ ਨਿਵਾਰਿਓ।
ਸ਼ਬਦ ਉਪਦੇਸ਼ ਦੇ ਕੇ ਹਉਮੈ ਦੇ ਹਨੇਰੇ ਨੂੰ ਮੇਟ ਦਿੱਤਾ ਹੈ। ਸੂਰਮੇ ਹੋ, ਸ਼ਬਦ ਦੁਆਰਾ ਹਉਮੈ ਨੂੰ ਮੇਟ ਦਿੱਤਾ ਹੈ।
ਪੰਚਾ ਹਰਨ ਦਲਿਓ।
ਪੰਚਾ ਹਰਨ ਪੰਜੇ ਨਾਲ ਜਿਹੜਾ ਹਰੇ ਮੇਟੇ, ਐਸਾ ਕੌਣ ਹੈ? ਸ਼ੇਰ। ਸ਼ੇਰ ਕੌਣ ਹੈ? ਹੰਕਾਰ। ਹੰਕਾਰ ਨੂੰ ਤੁਸੀਂ ਡਲ ਦਿੱਤਾ ਹੈ ਸੱਚੇ ਪਾਤਸ਼ਾਹ, ਰਹਿਣ ਨਹੀਂ ਦਿੱਤਾ। ਪੰਚਾ ਹਰਨ ਪੰਜਾਂ ਕਲੇਸ਼ਾਂ ਦੇ ਨਾਲ ਜੋ ਅਗਿਆਨ, ਅਵਿਦਿਆ, ਸਮਤਾ, ਰਾਗ, ਦ્વੈਖ, ਅਭਿਨਿਵੇਸ਼ ਆਦਿਕ, ਇਹ ਪੰਜੇ ਪੰਜੇ ਦੇ ਨਾਲ ਜਿਹੜਾ ਅਗਿਆਨ ਹਰਨ ਵਾਲਾ ਜੀਆਂ ਨੂੰ, ਉਸ ਅਗਿਆਨ ਨੂੰ ਵੀ ਤੁਸੀਂ ਹਰ ਦਿੱਤਾ, ਦਲ ਦਿੱਤਾ ਹੈ। ਪੰਜ ਹਰਨ ਪੰਜੇ ਗਿਆਨ ਇੰਦਰੀਆਂ ਹਰਨੀਆਂ ਦੀ ਨਿਆਈ ਹਨਗੀਆਂ ਜਿਹੜੀਆਂ, ਇਹਨਾਂ ਦੇ ਵਿਸ਼ਿਆਂ ਨੂੰ ਵੀ ਦਲ ਦਿੱਤਾ ਹੈ ਆਪ ਨੇ।
ਸੁਨ ਸਹਿਜ ਨਿਜ ਘਰ ਸਹਾਰਿਓ।
ਅਤੇ ਸੁਨ ਫੁਰ ਰੂਪ ਹੋ ਆਪ, ਸਹਿਜ ਗਿਆਨ ਸਰੂਪ ਹੋ, ਨਹੀਂ ਆਪਣੇ ਘਰ ਦਾ ਸਹਾਰਾ ਆਸਰਾ ਦਿੰਦੇ ਹੋ ਆਪ।
ਹਰ ਨਾਮ ਲਾਗ ਜਗ ਉਧਰਿਓ।
ਹੇ ਮਹਾਰਾਜ, ਜੋ ਹਰੀ ਆਪਦੇ ਨਾਮ ਵਿੱਚ ਲੱਗਾ ਹੈ ਜਗਤ, ਉਹਦਾ ਆਪ ਨੇ ਉਧਾਰ ਕੀਤਾ ਹੈ, ਉਧਰ ਗਏ ਹਨ ਉਹ ਜੀਵ ਜਿਨ੍ਹਾਂ ਨੂੰ ਸਤਿਗੁਰਾਂ ਦੇ ਉਪਦੇਸ਼ ਨੂੰ ਹਿਰਦੇ 'ਚ ਵਸਾਉਣਾ ਕੀਤਾ ਹੈ।
ਸਤਿਗੁਰ ਹਿਰਦੈ ਬਸਾਇਓ। ਗੁਰ ਅਰਜਨ ਕਲ ਉਚਰੈ।
ਕੱਲ ਭੱਟ ਜੀ ਉਚਾਰਦੇ ਹੈ ਗੁਰੂ ਅਰਜਨ ਸਾਹਿਬ ਜਗਤ ਗੁਰੂ,
ਤੈ ਜਨ ਕਹੈ ਕਲਸ ਦੀਪਾਇਓ।
ਤੁਸੀਂ ਮਹਾਰਾਜ ਜਨ ਕੈ ਗਿਆਨ ਦਾ ਕਲਸ ਪ੍ਰਕਾਸ਼ਨਾ ਕੀਤਾ। ਜਿਵੇਂ ਦਰਬਾਰ ਸਾਹਿਬ ਦੇ ਉੱਪਰ ਕਲਸ ਲੱਗੇ ਹੁੰਦੇ ਆ ਸੋਨੇ ਦੇ, ਇਸ ਪ੍ਰਕਾਰ ਗਿਆਨ ਦਾ ਕਲਸ ਤੁਸੀਂ ਦਪਾਇਓ ਪ੍ਰਕਾਸ਼ਿਆ ਹੈ। ਕੱਲ ਸੁੰਦਰ ਸੱਚੇ ਪਾਤਸ਼ਾਹ ਸੋ ਭਲੀ ਪ੍ਰਕਾਰ ਗਿਆਨ ਨੂੰ ਚਮਕਾਤਾ ਹਿਰਦਿਆਂ ਦੇ ਅੰਦਰ, ਹਿਰਦੇ ਰੂਪੀ ਕਲਸਾਂ ਘੜਿਆਂ ਦੇ ਅੰਦਰ ਸਿੱਖਾਂ ਦੇ ਗਿਆਨ ਚਮਕਾਤਾ ਹੈ ਆਪ ਨੇ। ਐਸਾ ਆਪ ਦਾ ਸਰੂਪ ਹੈ ਸੱਚੇ ਪਾਤਸ਼ਾਹ।
ਹਰ ਨਾਮ ਲਾਗ ਜਗ ਉਧਰਿਓ, ਸਤਿਗੁਰ ਹਿਰਦੈ ਬਸਾਇਓ।
ਜਗ ਉਦਰਿਓ ਸਤਿਗੁਰ ਹਿਰਦੈ ਵਸਾਇਓ।
ਗੁਰ ਅਰਜਨ ਕਲ ਉਚਰੈ, ਤੈ ਜਨ ਕਹੈ ਕਲਸ ਦੀਪਾਇਓ।
ਅਰਜਨ ਕਲ ਵਿਚਰੈ ਦਾ ਜਨ ਕੈ ਕਲਸ ਦੀਪ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਸੋਰਠੇ ਗੁਰ ਅਰਜਨ ਪੁਰਖ ਪਰਮਾਣੁ, ਪਾਰਥੋ ਚਾਲੈ ਨਹੀਂ। ਗੁਰ ਅਰਜਨ ਪੁਰਖ ਪਰਮਾਣੁ, ਪਾਰਥੋ ਚਾਲੈ ਨਹੀਂ।
ਨੇਜਾ ਨਾਮ ਨੀਸਾਣ, ਸਤਿਗੁਰ ਸ਼ਬਦ ਸਵਾਰਿਓ। ਭਵ ਜਲ ਸੇਰ ਭਵ ਜਲ ਸੋਰਠੇ ਗੁਰ ਅਰਜਨ ਪੁਰਖ ਪਰਮਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਆ ਗ੍ਰੰਥੀ ਸਿੰਘ ਸਾਹਿਬ ਜੀ, ਉਹਨਾਂ ਨੂੰ ਬੇਨਤੀ ਕਰ ਦੇਣੀ, ਜਦੋਂ ਲਾਈਟ ਦਾ ਪ੍ਰਬੰਧ ਹੋ ਜਾਊਗਾ ਉਸ ਵੇਲੇ ਇੱਥੇ ਭੋਗ ਪਾ ਦਿਆਂਗੇ।
ਸੋਰਠੇ ਗੁਰ ਅਰਜਨ ਪੁਰਖ ਪਰਮਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ, ਜਿਸ ਪ੍ਰਕਾਰ ਨਰ ਅਵਤਾਰ ਅਰਜਨ ਦੁਆਪਰ ਵਿੱਚ ਹੋਏ ਹਨ, ਉਹਨਾਂ ਦੇ ਬਾਰੇ ਸਾਹਿਬ ਸਦਰਸ ਹੈ। ਜੇ ਕੋਈ ਸ਼ੰਕਾ ਕਰੇ, ਹੇ ਭੱਟੋ, ਕਹਿੰਦੇ ਗੁਰੂ ਅਰਜਨ ਦੇਵ ਜੀ ਉਸ ਪੁਰਖ ਅਵਤਾਰ ਨਰ ਅਵਤਾਰ ਜੋ ਕ੍ਰਿਸ਼ਨ ਭਗਵਾਨ ਜੀ ਦਾ ਸੱਜਣ ਮਿੱਤਰ ਸੀ, ਉਸ ਦੇ ਤੁੱਲ ਹਨ ਗੁਰੂ ਸਾਹਿਬ ਜੀ। ਤਾਂ ਇਹਦੀ ਬਾਬਤ ਉੱਤਰ ਦਿੰਦੇ ਹਨ।
ਸੋਰਠੇ ਗੁਰ ਅਰਜਨ ਪੁਰਖ ਪਰਮਾਣ,
ਸੋਰਠੇ ਛੰਦ ਰਚਦੇ ਹੋਏ ਕਹਿੰਦੇ ਹਨ ਗੁਰੂ ਅਰਜਨ ਦੇਵ ਜੀ ਪੁਰਖ ਜੋ ਨਰ ਅਵਤਾਰ ਅਰਜਨ ਹੋਇਆ ਹੈ ਉਹਦੇ ਬਰਾਬਰ ਪ੍ਰਮਾਣ ਹਨ।
ਪਾਰਥਉ ਚਾਲੈ ਨਹੀਂ।
ਜਿਸ ਪ੍ਰਕਾਰ ਕਹਿੰਦੇ ਅਰਜਨ ਜੰਗ ਵਿੱਚੋਂ ਚਲਾਇਮਾਨ ਨਹੀਂ ਸੀ ਹੁੰਦਾ, ਇਸ ਪ੍ਰਕਾਰ ਗੁਰੂ ਸਾਹਿਬ ਚਲਾਇਮਾਨ ਨਹੀਂ ਹੁੰਦੇ ਹਨ। ਹਰ ਵਕਤ ਮਹਾਰਾਜ ਸਾਹਿਬ ਜੀ ਕਾਇਮ ਹਨ। ਪਰ ਸਾਧ ਸੰਗਤ ਜੀ, ਅਰਜਨ ਦੇ ਜੀਵਨ ਵਿੱਚੋਂ ਲਿਖਿਆ ਹੋਇਆ ਹੈ, ਜਿਸ ਵੇਲੇ ਕ੍ਰਿਸ਼ਨ ਭਗਵਾਨ ਜੀ ਬੈਕੁੰਠ ਨੂੰ ਚਲੇ ਗਏ ਹਨ, ਉਸ ਵਕਤ ਸਾਧ ਸੰਗਤ ਜੀ ਅਰਜਨ ਨੂੰ ਆਗਿਆ ਦਿੱਤੀ ਸੀ ਕਿ ਜਿਹੜੀਆਂ ਮੇਰੀਆਂ ਗੋਪੀਆਂ ਇਹਨਾਂ ਦਾ ਰਣਵਾਸ ਹੈ, ਲਿਜਾ ਕੇ ਹਸਤਨਾਪੁਰ 'ਚ ਤੂੰ ਸੇਵਾ ਕਰੀ। ਇਹ ਗੱਲ ਸੁਣ ਕੇ ਅਰਜਨ ਨੇ ਕ੍ਰਿਸ਼ਨ ਜੀ ਤੋਂ ਆਗਿਆ ਲੈ ਕੇ ਜਦੋਂ ਬੈਕੁੰਠ ਗਮਨ ਕਰ ਗਏ ਕ੍ਰਿਸ਼ਨ ਜੀ, ਬੱਧ ਕਾਇਆ ਭਾਲਦਾ ਬਿਰਗ ਮਿਰਗੈ ਜਾਣ ਬਾਣ ਲੈ ਮਾਰੇ, ਗਲ ਵਿੱਚ ਲੀਤਾ ਕ੍ਰਿਸ਼ਨ ਜੀ ਔਗਣ ਕੀਤੇ ਹਰਨਾ ਚਿਤਾਰੇ, ਭਲੇ ਭਲੇ ਕਰ ਮੰਨੀਆਂ ਬੁਰਿਆਂ ਦੇ ਹਰ ਕਾਜ ਸਵਾਰੇ, ਪਾਪ ਕਰਿੰਦੇ ਪਤਿਤ ਉਧਾਰੇ। ਇਸ ਪ੍ਰਕਾਰ ਭਗਵਾਨ ਕ੍ਰਿਸ਼ਨ ਜੀ ਉਹ ਬਾਲੀ ਦਾ ਅੰਦਰ ਸੰਕਲਪ ਰਹਿ ਗਿਆ ਸੀ, ਰਾਮਚੰਦਰ ਜੋ ਤੀਰ ਨਾਲ ਓਹਲੇ ਹੋ ਕੇ ਮਾਰਿਆ ਸੀ, ਉਹ ਬਾਲੀ ਫੰਦਕ ਬਣ ਕੇ ਤੁਰਿਆ ਫਿਰਦਾ ਸੀ ਦੁਆਪਰ 'ਚ। ਭਗਵਾਨ ਕ੍ਰਿਸ਼ਨ ਜੀ ਰਾਮਚੰਦਰ ਜੀ ਵਿਸ਼ਨੂੰ ਦੇ ਅਵਤਾਰ ਸਨ, ਉਹਨਾਂ ਦੇ ਤੀਰ ਉਸ ਵੇਲੇ ਫੰਦਕ ਨੂੰ ਮਾਰਿਆ। ਕ੍ਰਿਸ਼ਨ ਜੀ ਨੇ ਕਿਹਾ ਕਿ ਭਈ ਮੈਂ ਰਾਮ ਹੋ ਕੇ ਉਹਲੇ ਤੇਰੇ ਤੀਰ ਮਾਰਿਆ ਸੀ, ਇਹ ਤੇਰਾ ਮੈਂ ਗੁਨਾਹ ਮਾਫ ਕਰਦਾ, ਤਾਂ ਉਹ ਮੇਰੇ ਤੇਰੇ ਅੰਤ ਵੇਲੇ ਜਿਹੜਾ ਸੰਕਲਪ ਸੀ ਉਹ ਪੂਰਾ ਹੋ ਗਿਆ ਹੈ, ਤੇ ਹੁਣ ਤੈਂ ਸਾਡੇ ਤੀਰ ਮਾਰ ਲਿਆ, ਔਗਣ ਨਹੀਂ ਯਾਦ ਕੀਤੇ। ਇਉਂ ਪਾਪ ਕਰਨ ਵਾਲੇ ਪਾਪੀਆਂ ਦਾ ਉਧਾਰ ਕਰਤਾ ਸਾਧ ਸੰਗਤ ਜੀ।
ਇਸ ਪ੍ਰਕਾਰ ਭਗਵਾਨ ਕ੍ਰਿਸ਼ਨ ਜੀ ਜਦੋਂ ਬਕੁੰਠ ਵਿੱਚ ਗਏ ਸਨ, ਉਸ ਵਕਤ ਅਰਜਨ ਨੂੰ ਕਿਹਾ ਸੀ ਕਿ ਹਸਤਨਾਪੁਰ 'ਚ ਜਾ ਕੇ ਤੁਹਾਡਾ ਰਾਜ ਹੈ, ਉੱਥੇ ਲਿਜਾ ਕੇ ਮੇਰੀ ਜਿਹੜੀ ਦਵਾਰਕਾ ਹੈ ਇਹ ਸਮੁੰਦਰ ਵਿੱਚ ਡੁੱਬ ਜਾਣੀ ਹੈ ਤੇ ਤੂੰ ਗੋਪੀਆਂ ਦੀ ਜਾ ਕੇ ਉੱਥੇ ਸੇਵਾ ਕਰੀ, ਨਾਲ ਲੈ ਜਾ। ਅਰਜਨ ਸੁਣ ਕੇ ਪ੍ਰਭਾਸ ਖੇਤਰ ਤੋਂ ਸਾਰੀਆਂ ਗੋਪੀਆਂ ਦੇ ਤਾਈਂ ਨਾਲ ਲੈ ਕੇ ਕ੍ਰਿਸ਼ਨ ਦੇ ਰਣਵਾਸ ਨੂੰ ਜੋ ਤੁਰ ਪਿਆ। ਸਾਧ ਸੰਗਤ ਜੀ, ਰਸਤੇ 'ਚ ਭੀਲਾਂ ਦਾ ਦੇਸ ਆਇਆ, ਜਿਹੜਾ ਭੀਲ ਇੱਕ ਦਰੋਣਾਚਾਰਜ ਦੇ ਪਾਸ ਧਨੁਖ ਵਿੱਦਿਆ ਸਿੱਖਣ ਵਾਸਤੇ ਗਿਆ ਸੀ। ਅਰਜਨ ਨੇ ਪ੍ਰਣ ਕੀਤਾ ਹੋਇਆ ਸੀ ਕਿ ਹੇ ਦਰੋਣਾਚਾਰਜ ਜੀ, ਮੇਰੇ ਜੈਸੀ ਵਿੱਦਿਆ ਕਿਸੇ ਨੂੰ ਹੋਰ ਨਾ ਸਿਖਾਈ। ਇਹ ਦਰੋਣਾਚਾਰਜ ਜੀ ਨੇ ਇਹਦੇ ਪ੍ਰੇਮ ਵਿੱਚ ਆ ਕੇ ਕਿਹਾ ਸੀ, ਚੰਗਾ ਅਰਜੁਨ, ਤੇਰੇ ਜੈਸੀ ਵਿੱਦਿਆ ਨਹੀਂ ਮੈਂ ਕਿਸੇ ਨੂੰ ਸਿਖਾਵਾਂਗਾ, ਜਿਹੀ ਤੈਨੂੰ ਧਨੁਖ ਵਿੱਦਿਆ ਦਿੱਤੀ ਹੈ ਇਹ ਤੇਰੇ ਕੋਲੇ ਰਹੇਗੀ। ਉਸ ਵੇਲੇ ਦਰੋਣਾਚਾਰਜ ਜੀ ਦੇ ਇਹ ਬਚਨ ਨੂੰ ਸੁਣ ਕਰਕੇ ਜਿਹੜਾ ਭੀਲਾਂ ਦਾ ਉਸ ਵੇਲੇ ਭੀਲਾਂ ਵਿੱਚੋਂ ਆਇਆ ਸੀ ਸਿੱਖਣ, ਉਹਦੇ ਹੱਥ ਬੜੇ ਚੰਗੇ ਸੀ, ਬੜਾ ਨਿਸ਼ਾਨਾ ਲਾਉਂਦਾ ਸੀ। ਉਹਨੂੰ ਵੇਖ ਕੇ ਅਰਜਨ ਨੇ ਈਰਖਾ ਕੀਤੀ ਕਿ ਇਹ ਮੇਰੇ ਨਾਲੋਂ ਵੱਧ ਕੇ ਹੋ ਜਾਏਗਾ ਸ਼ਸਤਰ ਵਿੱਦਿਆ 'ਚ, ਇਹਨੂੰ ਦਰੋਣਾਚਾਰਜ ਜੀ ਦੇ ਪਾਸ ਵਿੱਦਿਆ ਕਰ ਦਈਏ। ਉਹਨੂੰ ਦਰੋਣਾਚਾਰਜ ਨੂੰ ਕਹੇ ਕਿ ਸਾਧ ਸੰਗਤ ਜੀ, ਉਹ ਭੀਲ ਦੇ ਤਾਈਂ ਉੱਥੋਂ ਤੁਰਾਤਾ ਆਪਣੇ ਪਾਸੋਂ, ਦਰੋਣਾਚਾਰਜ ਨੂੰ ਵਿੱਦਿਆ ਨਹੀਂ ਸਿਖਾਈ। ਪਰ ਉਹ ਫਿਰ ਜਿਹੜਾ ਭੀਲ ਸੀ ਉਹਨੇ ਕੀ ਕੀਤਾ, ਇੱਕ ਢੇਰੀ ਮਿੱਟੀ ਦੀ ਬਣਾ ਲਈ, ਉਹਨੂੰ ਦਰੋਣਾਚਾਰਜ ਜਾਣ ਕੇ ਪੂਜਦੇ ਪੂਜਦੇ ਨੇ ਐਸੀ ਸ਼ਸਤਰ ਵਿੱਦਿਆ ਦਾ ਅਭਿਆਸ ਕੀਤਾ, ਉਹ ਸਾਧ ਸੰਗਤ ਜੀ ਨਿਪੁੰਨ ਹੋ ਗਿਆ ਅਰਜਨ ਨਾਲੋਂ ਵੀ। ਜਿਸ ਵੇਲੇ ਅਰਜਨ ਨਾਲੋਂ ਵੀ ਨਿਪੁੰਨ ਹੋ ਗਿਆ, ਉਹਦੇ ਅੰਦਰ ਉਹ ਵੈਰ ਸੀ ਕਿ ਅਰਜਨ ਨੇ ਮੈਨੂੰ ਉੱਥੋਂ ਈਰਖਾ ਨਾਲ ਵਿੱਦਿਆ ਪੜ੍ਹਨ ਨਹੀਂ ਦਿੱਤੀ, ਸਿੱਖਣ ਨਹੀਂ ਦਿੱਤੀ ਸ਼ਸਤਰ ਵਿੱਦਿਆ, ਮੈਨੂੰ ਇਹ ਤੁਰਾ ਦਿੱਤਾ ਹੈ। ਜਦੋਂ ਇਹ ਅਰਜਨ ਗੋਪੀਆਂ ਲਈ ਆਉਂਦਾ ਸੀ, ਉਸ ਵੇਲੇ ਭੀਲਾਂ ਦੇ ਇਲਾਕੇ 'ਚ ਆਇਆ। ਜਦੋਂ ਭੀਲਾਂ ਨੂੰ ਪਤਾ ਲੱਗ ਗਿਆ ਕਿ ਅਰਜਨ ਉਹ ਹੀ ਹੈ ਜਿਹਨੇ ਮੈਨੂੰ ਦਰੋਣਾਚਾਰਜ ਦੇ ਪਾਸ ਵਿੱਦਿਆ ਨਹੀਂ ਸਿੱਖਣ ਦਿੱਤੀ, ਉਸ ਵੇਲੇ ਘੇਰ ਕੇ ਖਲੋ ਗਿਆ ਉਹ ਭੀਲ। ਕਹਿੰਦੇ, ਅਰਜਨ, ਤੈਂ ਮੈਨੂੰ ਉੱਥੇ ਵਿੱਦਿਆ ਨਹੀਂ ਸਿੱਖਣ ਦਿੱਤੀ, ਪਰ ਮੈਂ ਦਰੋਣਾਚਾਰਜ ਦਾ ਧਿਆਨ ਕਰਕੇ ਅਭਿਆਸ ਨਾਲ ਚੰਗਾ ਪਰਪੱਕ ਹੋ ਗਿਆ, ਆ ਮੇਰੇ ਨਾਲ ਜੰਗ ਕਰ ਲੈ। ਇਹ ਗੱਲ ਸੁਣ ਕੇ ਸਾਧ ਸੰਗਤ ਜੀ ਅਰਜਨ ਨੇ ਮੁਕਾਬਲਾ ਕੀਤਾ। ਅਰਜਨ ਦੇ ਮੁਕਾਬਲਾ ਕਰਨ ਤੋਂ ਸਾਰੇ ਤੀਰ ਅਰਜਨ ਦੇ ਮੁੱਕ ਗਏ, ਇੱਕ ਤੀਰ ਸਿਰਫ ਕੋਲੇ ਰਹਿ ਗਿਆ। ਉਸ ਵੇਲੇ ਸਾਧ ਸੰਗਤ ਜੀ ਅਰਜਨ ਨੇ ਹਾਰ ਮੰਨ ਲਈ। ਅਰਜਨ ਦੇ ਹਾਰ ਮੰਨਣ ਤੋਂ ਭੀਲਾਂ ਨੇ ਗੋਪੀਆਂ ਸਾਰੀਆਂ ਪਕੜ ਲਈਆਂ। ਜਿੱਥੇ ਆਉਂਦਾ ਬਚਨ ਗੁਰੂ ਸਾਹਿਬ ਦੀ ਬਾਣੀ 'ਚ, ਤਿੰਨ ਕਿਨਹੂ ਤਿਲਕ ਗੋਪੀ ਚੰਦਨ ਲਾਇਆ, ਜਿੱਥੇ ਗੋਪੀਆਂ ਸਤੀ ਹੋ ਕੇ ਫਿਰ ਮਰ ਗਈਆਂ ਆਪਣੇ ਕਟਾਰੀਆਂ ਮਾਰ ਕੇ, ਉਹ ਭੀਲਾਂ ਦੇ ਹੱਥ ਨਹੀਂ ਆਈਆਂ। ਉਹ ਗੋਪੀਆਂ ਦੇ ਸਤੀ ਹੋਣ ਵਾਲੇ ਮਿੱਟੀ ਨੂੰ ਤਿਲਕ ਗੋਪੀ ਤਿਲਕ ਚੰਦਨ ਨਾਮ ਹੈ। ਉਹ ਗੋਪੀਆਂ ਉੱਥੋਂ ਦੀ ਮਿੱਟੀ ਸਤੀ ਹੋਈਆਂ ਦੀ ਲੋਕ ਚੰਨਣ ਦੀ ਨਿਆਈਂ ਜਾਣ ਕੇ ਮੱਥੇ ਤਿਲਕ ਲਾਉਂਦੇ, ਗੁਰੂ ਅਰਜਨ ਸਾਹਿਬ ਨੂੰ ਪ੍ਰਮਾਣ ਦਿੱਤਾ।
ਇਸੇ ਪ੍ਰਕਾਰ ਸਾਧ ਸੰਗਤ ਜੀ, ਉਹ ਜਿਹੜਾ ਭੀਲ ਸੀ ਉਸ ਜਦੋਂ ਅਰਜਨ ਨੂੰ ਜਿੱਤ ਲਿਆ, ਗੋਪੀਆਂ ਕੁਹਾ ਕੇ ਬੇਸ਼ਸਤਰ ਹੋ ਕੇ ਤੁਰ ਪਿਆ। ਉਹਦੀ ਬਾਬਤ ਲਿਖਿਆ ਹੈ, ਸਮੇਂ ਬਿਨਾਂ ਨਰ ਕਿਆ ਕਰੇ, ਸਮੇਂ ਸਮੇਂ ਬਲਵਾਨ, ਅਰਜਨ ਗਵਾਈਆਂ ਗੋਪੀਆਂ ਬਹੀ ਧਨਖ ਵਹੀ ਵਾਨ। ਉਹ ਅਰਜਨ ਨੇ ਗੋਪੀਆਂ ਕ੍ਰਿਸ਼ਨ ਭਗਵਾਨ ਦੇ ਬਲ ਨਾਲ ਹੀ ਇਹਦੇ 'ਚ ਬਲ ਸੀ। ਕ੍ਰਿਸ਼ਨ ਜੀ ਦੇ ਬਕੁੰਠ ਜਾਣ ਕਰਕੇ ਨਿਰਵਰ ਹੋ ਗਿਆ ਤੇ ਅਰਜਨ ਦੇ ਪਾਸੋਂ ਭੀਲਾਂ ਨੂੰ ਗੋਪੀਆਂ ਖੋਹ ਲਈਆਂ ਸੀ। ਇਸ ਪ੍ਰਕਾਰ ਪਾਰਥੋ ਚਾਲੈ ਨਹੀਂ, ਪਾਰਥੋ ਤਾਂ ਚਲਾਇਮਾਨ ਹੁੰਦਾ ਹੈ ਜਦੋਂ ਮੁਕਾਬਲਾ ਬਣੇ, ਜਿਵੇਂ ਭੀਲਾਂ ਕੋਲੋਂ ਹਾਰ ਗਿਆ ਸੀ, ਪਰ ਗੁਰੂ ਅਰਜਨ ਸਾਹਿਬ ਤਤੀਆਂ ਲੋਹਾਂ ਤੇ ਬੈਠ ਕੇ ਵੀ ਆਪਦੇ ਪਰਮ ਤੋਂ ਨਹੀਂ ਹਾਰਦੇ। ਅਤੇ ਗੁਰੂ ਅਰਜਨ ਦੇਵ ਜੀ ਉੱਪਰਲੀ ਦੇਗ 'ਚ ਬੈਠ ਕੇ ਵੀ ਆਨੰਦ 'ਚ ਬੈਠੇ ਹੈ ਅਤੇ ਮੀਆਂ ਮੀਰ ਵਰਗੇ ਵੇਖ ਕੇ ਰੋਣ ਲੱਗ ਗਏ। ਲੋਹਾਂ ਤੇ ਬੈਠ ਕੇ ਗਰਮ ਰੇਤਾ ਪਵਾ ਕੇ ਵੀ ਇਉਂ ਕਹਿੰਦੇ ਆ, ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਕਿਸ ਕੇ ਬੈਰਾਈ, ਬ੍ਰਹਮ ਪਸਾਰ ਪਸਾਰਿਓ ਭੀਤਰ ਸਤਿਗੁਰ ਤੇ ਸੋਝੀ ਪਾਈ। ਕਿਸੇ ਦੁਸ਼ਟ ਨੂੰ ਸਰਾਫ ਨਹੀਂ ਦਿੰਦਾ, ਕੋਈ ਬਚਨ ਨਹੀਂ ਕੀਤਾ। ਮੀਆਂ ਮੀਰ ਨੂੰ ਸੱਚੇ ਪਾਤਸ਼ਾਹ ਕਿਹਾ ਕਿ ਮੈਥੋਂ ਨਹੀਂ ਇਹ ਸਹਾਰਿਆ ਜਾਂਦੀ ਔਕੜ, ਮੈਂ ਦਿੱਲੀ ਤੇ ਲਾਹੌਰ ਦੀ ਤਾੜੀ ਵਜਾ ਦਿਆਂ, ਮੈਨੂੰ ਆਗਿਆ ਦਿਓ। ਮਹਾਰਾਜ ਕਿਹਾ, ਮੀਆਂ ਮੀਰ ਦੇਖ, ਤੂੰ ਇਕੱਲਾ ਆਗਿਆ ਨਹੀਂ ਮੰਗਦਾ, ਕਿੰਨੇ ਆਗਿਆ ਮੰਗਦੇ ਐ। ਚੁਰਾਸੀ ਸਿੱਧ ਗੋਰਖਨਾਥ ਸਮੇਤ ਆ ਗਏ, ਸਿਪਾਹੀ ਸਾਰੇ ਸਿੱਧੀ ਦੇ ਬਲ ਨਾਲ ਮੂਰਛਾ ਕਰਤੇ ਤੇ ਕਹਿਣ ਲੱਗੇ, ਮਹਾਰਾਜ ਸਾਨੂੰ ਆਗਿਆ ਦਿਓ। ਮਹਾਰਾਜ ਕਹਿੰਦੇ, ਨਾ ਭਈ ਸਾਡੀ ਖੇਲ 'ਚ ਨਾ ਆਓ ਤੁਸੀਂ, ਅਸੀਂ ਜੋ ਕੁਝ ਕਰਨਾ ਹੈ ਵਾਹਿਗੁਰੂ ਦਾ ਭਾਣਾ ਮੰਨਣ ਦਾ ਸਿੱਖਾਂ ਨੂੰ ਸਬਕ ਸਿਖਾਉਣਾ ਹੈ। ਜੇ ਅਸੀਂ ਨਾ ਸਿਖਾਵਾਂਗੇ ਸਿੱਖ ਭਾਣਾ ਕਿਵੇਂ ਮੰਨਿਆ ਕਰਨਗੇ? ਇਹੋ ਗੱਲ ਹੈ ਸਾਧ ਸੰਗਤ ਜੀ, ਈਸਾ ਜੀ ਨੇ ਭਾਣਾ ਨਹੀਂ ਮੰਨ ਸਕੇ, ਇਸ ਕਰਕੇ ਈਸਾਈਆਂ 'ਚੋਂ ਕੋਈ ਕੁਰਬਾਨੀ ਕਰਨ ਵਾਲਾ ਨਹੀਂ ਦੁਨੀਆ 'ਚ ਪੈਦਾ ਹੋਇਆ। ਗੁਰੂ ਅਰਜਨ ਸਾਹਿਬ ਦੀ ਕੁਰਬਾਨੀ ਦਾ ਫਲ, ਕਿੰਨੇ ਸਿੱਖ ਉੱਬਲਦੀਆਂ ਦੇਗਾਂ 'ਚ ਬੈਠੇ, ਕਿੰਨੇ ਸਿੱਖਾਂ ਨੂੰ ਖੋਪੜੇ ਲੁਹਾਏ, ਕਿੰਨੇ ਸਿੱਖਾਂ ਨੇ ਆਰਿਆਂ ਨਾਲ ਸੀਰ ਚਿਰਾਏ। ਇਹ ਗੁਰੂ ਅਰਜਨ ਸਾਹਿਬ ਦੀ ਕੁਰਬਾਨੀ ਦਾ ਸਦਕਾ ਹੈ। ਜਿਨ੍ਹਾਂ ਦੇ ਰਹਿਬਰ ਨੂੰ ਕੁਰਬਾਨੀ ਨਾ ਕੀਤੀ ਹੋਵੇ, ਉਹਦੀ ਉਮਤ ਨੇ ਕੀ ਕੁਰਬਾਨੀ ਕਰਨੀ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਪ੍ਰਕਾਰ ਆਪਣੇ ਇਰਾਦੇ ਤੋਂ ਬ੍ਰਹਮ ਗਿਆਨ 'ਚ ਵੀ ਸਥਿਤ ਰਹੇ ਹਨ। ਤੇ ਫਿਰ ਪੀਰ ਪੈਗੰਬਰ ਔਲੀਏ ਆਕਾਸ਼ ਮੀਆਂ ਮੀਰ ਨੂੰ ਹੱਥ ਜੋੜੀ ਖੜੇ ਦਿਖਾ ਰਹੇ ਕਿ ਸਾਰੇ ਆਗਿਆ ਮੰਗਦੇ ਐ, ਪਰ ਅਸੀਂ ਕਹਿੰਦੇ ਸਾਡੀ ਖੇਲ 'ਚ ਨਾ ਆਓ, ਸਾਨੂੰ ਜਿਵੇਂ ਭਾਉਂਦਾ ਉਸੇ ਤਰ੍ਹਾਂ ਕਰਨ ਦਿਓ। ਬ੍ਰਹਮ ਗਿਆਨੀ ਕੇ ਧੀਰਜ ਏਕ ਤੈ ਮੀਆਂ ਮੀਰ ਪੁੱਛਿਆ ਸੀ ਤੇ ਬ੍ਰਹਮ ਗਿਆਨੀ ਦੇ ਧੀਰਜ ਹੁੰਦੀ ਹੈ, ਜੈਸੇ ਕੋਈ ਜਿਸ ਪ੍ਰਕਾਰ ਕੋ ਵਸਦਾ ਖੋਦੇ ਕੋ ਚੰਦਨ ਲੇਪ, ਇਹ ਵੇਖ ਲਾ ਕੋਈ ਧਰਤੀ ਨੂੰ ਪੱਟੀ ਹੈ, ਕੋਈ ਚੰਨਣ ਦੀ ਲੇਪ ਕਰੀ ਜੇ ਹੈ ਨਾ ਉਹ ਤੁਕਾਂ ਦਾ ਅਰਥ ਹੁਣ ਤੁਸੀਂ ਸਮਝ ਲਿਆ ਕਿ ਨਹੀਂ? ਇਉਂ ਸਾਧ ਸੰਗਤ ਜੀ ਕੌਣ ਦੇ ਗੁਰੂ ਸਾਹਿਬ ਜੀ ਨੇ ਕੀਤੇ। ਅਰਜਨ ਤਾਂ ਜੰਗ ਚੋਂ ਚਲਾਇਮਾਨ ਹੋ ਗਿਆ ਭੀਲਾਂ ਦੇ ਨਾਲ, ਤੇ ਗੁਰੂ ਸਾਹਿਬ ਚਲਾਇਮਾਨ ਨਹੀਂ ਹੋਏ ਮੁਕਾਬਲੇ ਤੇ, ਸ਼ਾਂਤ ਰਸ 'ਚ ਰਹਿ ਕੇ ਕੁਰਬਾਨੀ ਕੀਤੀ ਅਤੇ ਬਾਣੀ ਨੂੰ ਸਾਬਤ ਰੱਖਿਆ।
ਬਾਣੀ 'ਚ ਮੁਹੰਮਦ ਸਾਹਿਬ ਦੀ ਸਿਫਤ ਨਹੀਂ ਲਿਖੀ, ਬਾਣੀ ਵਿੱਚ ਇਹ ਨਹੀਂ ਲਿਖਿਆ ਕਿ ਮੁਸਲਮਾਨ ਬਣਨਾ ਯੋਗ ਹੈ। ਇਹ ਬਾਦਸ਼ਾਹ ਉਸ ਵੇਲੇ ਦਾ ਹੰਕਾਰ ਨਾਲ ਮਨਾਉਣਾ ਚਾਹੁੰਦਾ ਸੀ ਕਿ ਸਿੱਖਾਂ ਨੂੰ ਲਿਖ ਦਿਓ ਕਿ ਮੋਮਨ ਬਣਨਾ ਚੰਗਾ ਹੈ, ਦੀਨ ਕਬੂਲ ਕਰਨਾ ਚੰਗਾ ਹੈ। ਹਜ਼ੂਰ ਨੇ ਕਿਹਾ ਕਿ ਇਹ ਨਹੀਂ ਮੰਨਿਆ ਜਾ ਸਕਦਾ। ਮਹਾਰਾਜ ਨੇ ਕਿਹਾ ਦੋਜ਼ਖ ਪਾਉਂਦਾ ਕਿਉਂ ਰਹੇ ਚਿੱਤ ਨਾ ਹੋਏ ਰਸੂਲ। ਜੇ ਰਸੂਲ ਦੇ ਵੀ ਰੱਬ ਚੇਤੇ ਨਹੀਂ, ਨਰਕ ਚੋਂ ਪੈਣ ਉਹ ਵੀ ਨਹੀਂ ਬਚ ਸਕਦਾ। ਕਈ ਰਾਮ ਕ੍ਰਿਸ਼ਨ ਰਸੂਲ ਬਿਨ ਭਗਤ ਕੋ ਨਾ ਕਬੂਲ। ਇਸ ਪ੍ਰਕਾਰ ਦੇ ਬਚਨ ਕਲਗੀਧਰ ਜੀ ਨੇ ਵੀ ਲਿਖੇ ਹਨ ਸਾਧ ਸੰਗਤ ਜੀ। ਇਸ ਪ੍ਰਕਾਰ ਅਰਜਨ ਤਾਂ ਚਲਾਇਮਾਨ ਹੋ ਗਿਆ ਸੀ, ਗੁਰੂ ਸਾਹਿਬ ਆਪਣੇ ਇਰਾਦੇ ਤੋਂ ਕਦੇ ਚਲਾਇਮਾਨ ਨਹੀਂ ਹੁੰਦੇ। ਇਹੋ ਜਿਹੇ ਪੂਰਨ ਸਤਿਗੁਰੂ ਜੀ ਹਨ ਪ੍ਰਮਾਣਿਕ।
ਨੇਜਾ ਨਾਮ ਨੀਸਾਣੁ।
ਸਤਿਗੁਰਾਂ ਦੇ ਪਾਸ ਪਰਮੇਸ਼ਰ ਦਾ ਨਾਮ ਜਿਹੜਾ ਹੈ ਇਹ ਨੇਜਾ ਹੈ, ਇਹੋ ਹੀ ਨਿਸ਼ਾਨ ਹੈ। ਨੇਜੇ ਨੂੰ ਫਰਲਾ ਬੰਨ੍ਹ ਦਈਏ ਤਾਂ ਨਿਸ਼ਾਨ ਬਣ ਜਾਂਦਾ ਹੈ, ਅਤੇ ਜੇ ਗੱਡ ਦਈਏ ਤਾਂ ਨੇਜਾ ਬਣ ਜਾਂਦਾ ਹੈ। ਇਉਂ ਨਿਸ਼ਚਾ ਜਿਹੜਾ ਗੱਡਣਾ ਕੀਤਾ ਸਿੱਖਾਂ ਦੇ ਅੰਦਰ ਹੈ, ਇਹੋ ਹੀ ਨੇਜਾ ਹੈ। ਤੇ ਇਸੇ ਦੇ ਪ੍ਰੇਮ ਦਾ ਬਸਤਰ ਰੂਪ ਇਸ ਨੂੰ ਨਿਸ਼ਾਨ ਬਣਾਇਆ ਹੋਇਆ ਮਹਾਰਾਜ ਸਾਹਿਬ ਜੀ ਨੇ।
ਸਤਿਗੁਰ
ਭਗਤੀ ਰੂਪ ਨਿਸ਼ਾਨ ਝੂਲ ਰਿਹਾ ਪ੍ਰੇਮ ਦਾ ਬਸਤਰ ਜਿਸ ਤੇ ਹੈ।
ਸਤਿਗੁਰ ਸ਼ਬਦ ਸਵਾਰਿਓ,
ਸਤਿਗੁਰੂ ਸਾਹਿਬ ਜੀ ਨੇ ਸ਼ਬਦ ਦੁਆਰਾ ਸਿੱਖਾਂ ਦੇ ਤਾਈਂ ਸਵਾਰਨਾ ਕੀਤਾ ਹੈ। ਹੇ ਗੁਰੂ ਅਰਜਨ ਦੇਵ ਜੀ, ਆਪ ਨੂੰ ਗੁਰੂ ਅਰਜਨ ਰਾਮਦਾਸ ਜੀ ਨੇ ਸ਼ਬਦ ਦੇ ਕੇ ਸਵਾਰਿਆ ਹੈ। ਹੇ ਗੁਰੂ ਅਰਜਨ ਦੇਵ ਜੀ, ਆਪ ਮਹਾਰਾਜ ਸ਼ਬਦ ਦੇ ਕੇ ਸਾਡੇ ਜੀਵਨਾਂ ਨੂੰ ਸਵਾਰ ਦਿੱਤਾ ਹੈ।
ਭਵਜਲ ਸਾਇਰ ਸੇਤ।
ਹੇ ਸੱਚੇ ਪਾਤਸ਼ਾਹ, ਭਵਜਲ ਜੋ ਸੰਸਾਰ ਸਮੁੰਦਰ ਹੈ, ਇਹਦਾ ਪਾਰ ਹੋਣ ਵਾਸਤੇ ਜਿਸ ਵਿੱਚ ਮਹਾਰਾਜ ਜੀ ਪਦਾਰਥਾਂ ਰੂਪੀ ਵਿਸ਼ੇ ਰੂਪ ਜਲ ਹੈ, ਸੈਰ ਡੂੰਘਾ ਅਸਗਾਹ ਹੈ, ਇਹ ਜੰਮਣ ਮਰਨ ਦਾ ਜਿਸ ਭੈ ਜਲ ਹੈ, ਇਹ ਸਮੁੰਦਰ ਆ ਹੱਥ ਤੋਂ ਜੇ ਬਾਹਰਲਾ ਸਮੁੰਦਰ ਬੇਹਾਥ ਹੈ, ਇਸੇ ਪ੍ਰਕਾਰ ਸੰਸਾਰ ਸਮੁੰਦਰ ਹੈ।
ਸੇਤ।
ਇਹਦੇ ਤੇ ਪੁਲ ਨਾਮ ਦਾ ਬੰਨ੍ਹਤਾ ਤੁਸੀਂ ਸੱਚੇ ਪਾਤਸ਼ਾਹ।
ਨਾਮ ਹਰੀ ਕਾ ਬੋਹਿਥਾ,
ਜਿੱਥੇ ਪੁਲ ਨਾ ਹੋਵੇ ਉੱਥੇ ਜਹਾਜ਼ ਦੀ ਲੋੜ ਹੁੰਦੀ ਹੈ। ਹੇ ਮਹਾਰਾਜ, ਇਹ ਪਰਮੇਸ਼ਰ ਦਾ ਨਾਮ ਜਿਹੜਾ ਹੈ ਇਹ ਜਹਾਜ਼ ਦਿੱਤਾ ਹੈ। ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ, ਜੋ ਸਰਦਾ ਕਰ ਸੇਵੰਦੇ ਪਾਰ ਉਤਾਰਨ ਹਾਰ। ਇਹ ਭਵਜਲ ਜਿਹੜਾ ਹੈ ਭੈ ਲਾਇਕ ਜੰਮਣ ਮਰਨ ਦਾ ਜਲ, ਐਸਾ ਸਮੁੰਦਰ ਸੰਸਾਰ। ਇਹ ਤੋਂ ਸੱਚੇ ਪਾਤਸ਼ਾਹ ਸਿਹਤ ਉਜਲ ਆਪ ਦਾ ਅੰਮ੍ਰਿਤ ਨਾਮ ਜਿਹੜਾ ਦਿੱਤਾ ਹੈ ਪਰਮੇਸ਼ਰ ਦਾ, ਇਹ ਜਹਾਜ਼ ਬਣਾਇਆ ਹੈ। ਅਤੇ ਪੁਲ ਦੇ ਉੱਤੋਂ ਦੀ ਸੁਖਾਲੇ ਲੰਘ ਜੀਦਾ। ਇਉਂ ਮਹਾਰਾਜ ਨਾਮ ਦਾ ਪੁਲ ਬੰਨਿਆ ਹੈ, ਸਭ ਕੋਈ ਜਿਸ ਕਰਕੇ ਪਾਰ ਹੋ ਸਕੇ ਸੰਸਾਰ ਸਮੁੰਦਰ ਤੋਂ।
ਤੋਇ ਸਤਿਗੁਰ ਸੰਗ ਹੇਤ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਚਨਾ ਇਹ ਪੁਲ ਬੰਨਿਆ ਦੁਨੀਆ ਨੂੰ ਪਾਰ ਕਰਨ ਵਾਸਤੇ। ਜੋ ਨਾਮ ਹੈ ਜਹਾਜ਼ ਦੀ ਨਿਆਈ ਬਖਸ਼ਿਆ ਵਿੱਚ।
ਤੋ ਸਤਿਗੁਰ ਸੰਗੀਤ।
ਹੇ ਮਹਾਰਾਜ, ਤੁਹਾਡਾ ਸਤਿਗੁਰੂ ਰਾਮਦਾਸ ਸਾਹਿਬ ਦੇ ਨਾਲ ਸਾਨੂੰ ਭਲੀ ਪ੍ਰਕਾਰ ਹਿੱਤ ਹੈ।
ਨਾਮ ਲਾਗ ਜਗ ਉਧਰਿਓ।
ਹੇ ਸਤਿਗੁਰੂ, ਤੁਹਾਡੇ ਨਾਲ ਜਿਨ੍ਹਾਂ ਦਾ ਭਲੀ ਪ੍ਰਕਾਰ ਹਿੱਤ ਹੈ, ਉਹ ਜਗ ਜੀਵ ਨਾਮ 'ਚ ਲੱਗ ਕਰਕੇ ਉਧਰ ਗਏ, ਮੁਕਤ ਹੋ ਗਏ ਹਨ।
ਜਗਤ ਉਧਾਰਨ ਨਾਮ।
ਹੇ ਮਹਾਰਾਜ, ਜਗ ਦੇ ਉਧਾਰ ਕਰਨ ਵਾਲਾ ਜੋ ਅੰਮ੍ਰਿਤ ਨਾਮ ਹੈ, ਆਪ ਜੀ ਨੇ ਸਤਿਗੁਰੂ ਰਾਮਦਾਸ ਸਾਹਿਬ ਜੀ ਦੀ ਪ੍ਰਸੰਨਤਾ ਕਰਕੇ ਪਾਉਣਾ ਕੀਤਾ ਹੈ।
ਸਤਿਗੁਰ ਤੁਠੈ ਪਾਇਓ। ਅਬ ਨਾਹੀ ਅਵਰ ਸਰ ਕਾਮ।
ਹੁਣ ਮਹਾਰਾਜ ਹੋਰ ਕਿਸੇ ਨਾਲ, ਹੇ ਸਤਿਗੁਰੂ ਤੁਹਾਡੇ ਤੁਠੇ ਪ੍ਰਸੰਨ ਹੋਣ ਤੋਂ ਇਹ ਅੰਮ੍ਰਿਤ ਨਾਮ ਅਸੀਂ ਵੀ ਪਾਉਣਾ ਕੀਤਾ ਹੈ।
ਬਾਰੰਤਰ ਪੂਰੀ ਪੜੀ।
ਹੁਣ ਮਹਾਰਾਜ ਹੋਰ ਕਿਸੇ ਨਾਲ ਕੰਮ ਨਹੀਂ ਰਿਹਾ, ਕਿਸੇ ਦੇਵੀ ਦੇਵਤੇ ਦੀ ਉਪਾਸਨਾ ਕਰਨ ਦੀ ਲੋੜ ਨਹੀਂ ਰਹੀ। ਬਾਹਰ ਅੰਤਰ ਪੂਰੀ ਪਰੀ, ਬਾਹਰ ਸੰਸਾਰ ਵਿੱਚ ਤੇ ਅੰਤਰ ਹਿਰਦੇ ਵਿੱਚ, ਬਾਹਰ ਜਮਾਂ ਦੇ ਭੈ ਤੋਂ, ਅੰਦਰ ਕਾਮ ਕ੍ਰੋਧ ਦੇ ਭੈ ਤੋਂ, ਅਗਿਆਨ ਆਦਿਕਾਂ ਤੋਂ, ਸਾਰਿਆਂ ਤੋਂ ਪੂਰੀ ਪੈ ਗਈ ਹੈ। ਬਾਹਰ ਅੰਤਰ ਪੂਰੀ ਪਰੀ, ਅੰਤਰ ਜੋ ਅੰਦਰ ਹਿਰਦਾ ਹੈ, ਇਹਦੇ ਬਾਹਰ ਵਿੱਚ ਆਪਦੀ ਭਗਤੀ ਰੂਪੀ ਪੂਰਨਤਾ ਸਾਨੂੰ ਪ੍ਰਾਪਤ ਹੋ ਗਈ ਹੈ। ਕਿਉਂ ਮਹਾਰਾਜ ਜੀ, ਇਹ ਸੰਸਾਰ ਦੇ ਬਾਹਰ ਜਮਾਂ ਦੇ ਪਰਲੋਕ ਦੇ ਬਾਹਰ ਵਿੱਚ ਤੇ ਅੰਤਰ ਅੰਦਰਲੇ ਅਗਿਆਨ ਆਦਿਕਾਂ ਵਿੱਚ ਸਾਰਿਆਂ 'ਚ ਪੂਰਨਤਾ ਪੈ ਗਈ ਹੈ। ਇਹ ਅੰਦਰ ਅੰਤਰ ਸੱਚੇ ਪਾਤਸ਼ਾਹ ਇੱਕੀ ਦੀ ਵਾਰੀ ਮਨੁੱਖਾ ਵਿੱਚ ਜਨਮ 'ਚ ਇਹ ਸਾਨੂੰ ਪੂਰਨ ਆਪਦੀ ਦਾਤ ਪ੍ਰਾਪਤ ਹੋਈ ਹੈ।
ਜੋਤ ਰੂਪ ਹਰ ਆਪ।
ਹੇ ਮਹਾਰਾਜ, ਜੋਤੀ ਸਰੂਪ ਜੋ ਅਕਾਲ ਪੁਰਖ ਆਪ ਦਾ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ।
ਗੁਰੂ ਨਾਨਕ ਕਹਾਇਓ।
ਉਸ ਜੋਤੀ ਸਰੂਪ ਵਾਹਿਗੁਰੂ ਨੇ ਸਤਿਗੁਰੂ ਨਾਨਕ ਨਾਮ ਆਪ ਕਹਾਉਣਾ ਕੀਤਾ ਹੈ।
ਤਾਤੇ ਅੰਗਦ ਭਇਓ, ਤਾਤੇ ਅੰਗਦ ਭਇਓ।
ਸ੍ਰੀ ਗੁਰੂ ਨਾਨਕ ਤਿੰਨਾਂ ਤੋਂ ਸਤਿਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਦੂਜੇ ਸਰੂਪ ਹੋਏ।
ਤਤ ਸਿਉ ਤਤ ਮਿਲਾਇਓ।
ਜਿਵੇਂ ਸਾਧ ਸੰਗਤ ਜੀ ਪਾਣੀ 'ਚ ਪਾਣੀ ਮਿਲ ਜਾਂਦਾ ਹੈ, ਅਗਨੀ ਦੇ ਚੰਗਿਆੜੇ ਅੱਗ 'ਚ ਮਿਲ ਜਾਂਦੇ ਹੈ, ਜਿਸ ਪ੍ਰਕਾਰ ਹਵਾ 'ਚ ਹਵਾ ਮਿਲ ਜਾਂਦੀ ਹੈ, ਪ੍ਰਿਥਵੀ 'ਚ ਪ੍ਰਿਥਵੀ ਮਿਲ ਜਾਂਦੀ ਹੈ, ਆਕਾਸ਼ 'ਚ ਆਕਾਸ਼ ਮਿਲ ਜਾਂਦਾ ਹੈ, ਐ ਤਤ ਪਾਦੇ 'ਚ ਤੁੰਗ ਪਾਦੇ ਤਾਈਂ ਮਿਲਾ ਕੇ ਏਕਤਾ ਕਰ ਦਿੱਤੀ ਆਪ ਨੇ।
ਅੰਗਦ ਕਿਰਪਾ ਧਾਰ।
ਹੇ ਮਹਾਰਾਜ, ਅੰਗਦ ਗੁਰੂ ਅੰਗਦ ਸਾਹਿਬ ਜੀ ਨੂੰ ਕਿਰਪਾ ਦ੍ਰਿਸ਼ਟੀ ਧਾਰ ਕੇ
ਅਮਰ ਸਤਿਗੁਰ ਥਿਰ ਕੀਓ।
ਸ੍ਰੀ ਗੁਰੂ ਅਮਰਦਾਸ ਨੂੰ ਜੱਗ ਦੇ ਤਾਰਨ ਵਾਸਤੇ ਗੁਰਤਾ ਗੱਦੀ ਤੇ ਫਿਰ ਸਥਿਤ ਕੀਤਾ।
ਅਮਰਦਾਸ ਅੰਮ੍ਰਿਤ ਛਤਰ।
ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਅੰਮ੍ਰਿਤ ਨਾਮ ਦਾ ਜਿਹੜਾ ਛਤਰ ਹੈ ਸਤਿਗੁਰੂ ਰਾਮਦਾਸ ਸਾਹਿਬ ਜੀ ਨੂੰ ਬਖਸ਼ਣਾ ਕੀਤਾ।
ਗੁਰ ਰਾਮਹਿ ਦੀਓ।
ਗੁਰ ਰਾਮਦਾਸ ਦਰਸ਼ਨ ਪਰਸ,
ਅਤੇ ਸ੍ਰੀ ਗੁਰੂ ਰਾਮਦਾਸ ਸਾਹਿਬ ਦੇ ਦਰਸ਼ਨ ਪਰਸ ਕੇ ਮਿਲ ਕੇ
ਕਹਿ ਮਥੁਰਾ ਅੰਮ੍ਰਿਤ ਬੈਣ।
ਮਥੁਰਾ ਭੱਟ ਜੀ ਅੰਮ੍ਰਿਤ ਭੱਟ ਬੋਲੀ ਆ ਨੇ, ਇਸ ਕਰਕੇ ਬੱਬੇ ਨਾਲ ਲਿਖਿਆ ਹੈ। ਕਹਿ ਮਥੁਰਾ ਅੰਮ੍ਰਿਤ ਬੈਣ, ਜਿਵੇਂ ਸਿਵਰ ਸ਼ਬਦ ਡੇਰੇ ਦਾ ਵਾਚਕ ਹੁੰਦਾ, ਪਰ ਸਿਵਰ ਨਾਉ Simran ਦਾ ਭੱਟ ਸੰਗਿਆ ਅਨੁਸਾਰ ਬੋਲੀ ਅਨੁਸਾਰ, ਜਿਵੇਂ ਸੱਤੇ ਡੂਮ ਆਖੀ ਵਿੱਚ ਡੂਮਾਂ ਦੀ ਭਾਸ਼ਾ ਹੈ, ਇੱਥੇ ਭੱਟ ਭਾਸ਼ਾ ਵਰਤਦੇ ਹਨ।
ਕਹਿ ਮਥੁਰਾ ਅੰਮ੍ਰਿਤ ਬੈਣ।
ਜਿਸ ਪ੍ਰਕਾਰ ਆਮ ਲੋਕ ਜਿਹੜੇ ਫਿਰੋਜ਼ਪੁਰ ਦੇ ਆ ਉਹ ਬੱਬਾ ਲਾਉਂਦੇ ਅੰਮ੍ਰਿਤ ਕਹਿੰਦੇ ਆ, ਇਹ ਬੋਲੀ ਨੂੰ ਸਤਿਕਾਰ ਦਿੱਤਾ ਹੈ। ਮਥੁਰਾ ਜੀ ਅੰਮ੍ਰਿਤ ਸਰੀਖੇ ਬੈਣ ਕਹਿੰਦੇ ਹਨ, ਬਚਨ ਬੋਲਦੇ ਹਨ।
ਮੂਰਤ ਪੰਚ ਪਰਮਾਨ ਪੁਰਖ,
ਇਹ ਕੀ ਅੰਮ੍ਰਿਤ ਰੂਪ ਬਚਨ ਬੋਲਦੇ ਹੋ? ਕਹਿੰਦੇ ਮਹਾਰਾਜ ਮੂਰਤ ਪੰਜ ਪ੍ਰਮਾਣ ਪੁਰਖ, ਇਹ ਪੰਜਵੇਂ ਸਰੂਪ ਮਹਾਰਾਜ ਸਾਹਿਬ ਪ੍ਰਮਾਣਿਕ ਸਦਰਸ ਚੌਹਾਂ ਗੁਰਾਂ ਦੇ।
ਗੁਰ ਅਰਜਨ ਪਿਖੋ ਨੈਣ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਪੰਜਵਾਂ ਸਰੂਪ ਮਹਾਰਾਜ ਸਾਹਿਬ ਦੇਖਣਾ ਕਰੋ, ਇਹਨਾਂ ਨੇਤਰਾਂ ਨੂੰ ਸਫਲੇ ਕਰੋ ਦਰਸ਼ਨ ਕਰਕੇ।
ਸਤ ਰੂਪ ਸਤ ਨਾਮ,
ਹੇ ਭਾਈ, ਸਤਿਗੁਰਾਂ ਦਾ ਸਤ ਸਰੂਪ ਹੈ ਤੇ ਸਤਨਾਮ ਤੇਰਾ ਪਰਾ ਪੂਰਬਲਾ ਨਾਮ ਹੈ।
ਸਤ ਸੰਤੋਖ ਧਰਿਓ ਉਰ।
ਸਤ ਸਰੂਪ ਗੁਰਾਂ ਨੇ ਸੱਚੇ ਨਾਮ ਦੁਆਰਾ ਸਤ ਜਿਹੜਾ ਸਤ ਪ੍ਰਤੱਗੀ ਹੋਣਾ ਹੈ, ਸੱਚ ਬੋਲਣਾ, ਸੱਚੇ ਪੁਰਖਾਂ ਨਾਲ ਮਿਲਾਪ ਕਰਨਾ, ਆਪ ਸੱਚ ਦੇ ਧਾਰਨੀ ਹੋਣਾ, ਸੱਚ ਦੀ ਕਿਰਤ ਕਰਨ ਵਾਲੇ ਹੋਣਾ, ਇਸ ਪ੍ਰਕਾਰ ਦਾ ਸੱਚ ਜਿਹੜਾ ਹੈ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਇਹੋ ਜਿਹਾ ਸੱਤ ਵਾਲਾ ਹੋਣਾ, ਸੰਤੋਖ ਜਿਹਾ ਜਿਹਾ ਲਾਭ ਪ੍ਰਾਪਤ ਹੋਣਾ, ਉਹਦੇ 'ਚ ਪ੍ਰਸੰਨ ਰਹਿਣਾ, ਜੋ ਤੂੰ ਦੇ ਤਹੀ ਇਹ ਤ੍ਰਿਪਤ ਹੈ, ਆਨ ਨ ਕਤਹੂੰ ਧਾਵੋ, ਐਸਾ ਜਿਹੜਾ ਸੰਤੋਖ ਹੈ ਜੈਸਾ ਲਾਭ ਹੋਵੇ ਉਹਦੇ 'ਚ ਪ੍ਰਸੰਨ ਰਹਿਣਾ, ਤੁਧ ਭਾਵੈ ਅੱਧੀ ਪ੍ਰਵਾਨ।
ਸਤ ਸੰਤੋਖ ਧਰਿਓ ਉਰ।
ਇਹ ਹਿਰਦੇ 'ਚ ਗੁਣਾਂ ਨੂੰ ਸਿੱਖਾਂ ਦੇ ਧਾਰਨ ਕੀਤਾ ਰੱਖਿਆ ਹੈ ਆਪ ਨੇ,
ਆਦਿ ਪੁਰਖ ਪਰਤਖ,
ਜੋ ਆਦਿ ਪੂਰਨ ਅਕਾਲ ਪੁਰਖ ਪ੍ਰਤੱਖ ਹੈ।
ਲਿਖਿਓ ਅਛਰ ਮਸਤਕ ਧੁਰ।
ਉਹਨਾਂ ਨੂੰ ਮਹਾਰਾਜ ਤੁਹਾਡੇ ਮੱਥੇ ਤੇ ਇਹ ਅੱਖਰ ਲਿਖ ਦਿੱਤਾ ਹੈ, ਲੇਖ ਤੇ ਤੁਸੀਂ ਸੰਸਾਰੀ ਪੁੱਤ ਕਹਾਵਾ, ਸੰਸਾਰੀ ਪੁੱਤਰ ਗੁਰੂ ਕਹਾਓਗੇ ਆਪ। ਇਸ ਪ੍ਰਕਾਰ ਬੀਬੀ ਨੇ ਪੁੱਛ ਮੰਗਿਆ ਸੀ ਕਿ ਮਹਾਰਾਜ ਜਾਣ ਨਾ ਦੇਸਾਂ ਸੋਢੀਆਂ, ਹੋਰ ਨਾ ਕਿਸੇ ਅਜਰ ਜਰਾਵੈ, ਇਹ ਸੋਢ ਵੰਸ਼ ਚੋਂ ਨਹੀਂ ਗੁਰਿਆਈ ਜਾਣ ਦੇਣੀ, ਇਹ ਹੋਰ ਕਿਤੋਂ ਅਜਰ ਨਹੀਂ ਜਰਿਆ ਜਾਣਾ। ਸਤਿਗੁਰਾਂ ਨੇ ਕਿਹਾ ਬੀਬੀ ਬੜੀਆਂ ਮੁਸ਼ਕਲਾਂ ਆਉਣਗੀਆਂ। ਕਹਿਣ ਲੱਗੀ ਮਹਾਰਾਜ ਮੇਰੀ ਬੰਸੀ ਸੱਚੇ ਪਾਤਸ਼ਾਹ ਇਹ ਕੁਰਬਾਨੀਆਂ ਕਰੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਿਵੇਂ ਦਿੱਲੀ ਸੀਸ ਦੇਣਾ, ਜਿਵੇਂ ਸਾਹਿਬਜ਼ਾਦੇ ਨੂੰ ਨਿਵਾਂ 'ਚ ਸ਼ਹੀਦ ਹੋਣਾ, ਜਿਸ ਪ੍ਰਕਾਰ ਚਮਕੌਰ ਸਾਹਿਬ ਤੋਂ ਸਾਹਿਬਜ਼ਾਦੇ ਸ਼ਹੀਦ ਹੋਣਾ ਹੈ, ਇਸੇ ਪ੍ਰਕਾਰ ਮਾਤਾ ਜੀ ਨੇ ਕੁਰਬਾਨੀ ਜਿਹੜੀ ਸੀ ਕਿਹਾ ਕਿ ਹੇ ਮਹਾਰਾਜ, ਬੀਬੀ ਭਾਨੀ ਕਿਹਾ ਹੋਰ ਕਿਤੋਂ ਅਜਰ ਜਰਿਆ ਨਹੀਂ ਜਾਣਾ, ਇਹ ਸੋਢ ਵੰਸ਼ ਦੇ ਜੁੰਮੇ ਰਹਿਣ ਦਿਓ ਕੁਰਬਾਨੀ, ਇਹੋ ਅਜਰ ਜਰਨ ਵਾਲੀ ਬੰਸ ਹੋਵੇ, ਮੇਰੀ ਬੰਸੀ ਮਹਾਰਾਜ ਕੁਰਬਾਨੀ ਕਰੇ ਮੁਲਕ ਦੀ ਰੱਖਿਆ ਵਾਸਤੇ। ਇਸ ਕਰਕੇ
ਲਿਖਿਓ ਅਛਰ ਮਸਤਕ ਧੁਰ,
ਇਹ ਧੁਰੋਂ ਮੱਥੇ ਤੇ ਅੱਖਰ ਲਿਖਣਾ ਕੀਤਾ, ਆਪ ਗੁਰਤਾ ਦੇ ਮਾਲਕ ਹੋ। ਫਿਰ ਸੋਢ ਬੰਸ ਵਿੱਚ ਗੁਰਤਾ ਗੱਦੀ ਰਹੀ ਹੈ।
ਪ੍ਰਗਟ ਜੋਤ ਜਗਮਗੈ,
ਇਸ ਪ੍ਰਕਾਰ ਛਲ ਸਰੂਪ ਹੈ ਸਤਿਗੁਰੂ, ਧੁਰੋਂ ਮੱਥੇ ਤੇ ਆਪ ਨੂੰ ਗੁਰਤਾ ਦੀ ਪ੍ਰਾਪਤੀ ਹੋਣੀ ਲਿਖੀ ਹੋਈ ਹੈ।
ਪ੍ਰਗਟ ਜੋਤ ਜਗਮਗੈ।
ਫਿਰ ਮਹਾਰਾਜ ਜੀ ਆਪ ਦੇ ਅੰਦਰ ਪ੍ਰਗਟ ਜੋਤ ਪਰਮੇਸ਼ਰ ਦੀ ਜਗਮਗਾ ਪ੍ਰਕਾਸ਼ ਰਹੀ ਹੈ।
ਤੇਜ ਭੂ ਮੰਡਲ ਛਾਇਓ,
ਸਾਰੀ ਪ੍ਰਿਥਵੀ ਮੰਡਲ 'ਚ ਗੋਲਾਕਾਰ ਚ ਆਪ ਦਾ ਤੇਜ ਫੈਲ ਰਿਹਾ ਹੈ।
ਪਾਰਸ ਪਰਸ ਪਰਸ ਪਰਸ।
ਜਿਵੇਂ ਪਾਰਸ ਨਾਲ ਗੁਰੂ ਨਾਨਕ ਸਾਹਿਬ ਪਾਰਸ ਨਾਲ ਪਰਸ ਕੇ ਗੁਰੂ ਅੰਗਦ ਸਾਹਿਬ ਜੀ ਪਾਰਸ ਹੋਏ
ਪਰਸ ਪਰਸ।
ਅਤੇ ਗੁਰੂ ਅੰਗਦ ਸਾਹਿਬ ਪਾਰਸ ਨਾਲ ਪਰਸ ਕੇ ਗੁਰੂ ਅਮਰਦਾਸ ਜੀ ਪਾਰਸ ਹੋਏ, ਗੁਰੂ ਅਮਰਦਾਸ ਪਾਰਸ ਨਾਲ ਪਰਸ ਕੇ ਗੁਰੂ ਰਾਮਦਾਸ ਜੀ ਪਾਰਸ ਹੋਏ, ਗੁਰੂ ਰਾਮਦਾਸ ਪਾਰਸ ਨਾਲ ਪਰਸ ਕੇ ਸ੍ਰੀ ਗੁਰੂ ਅਰਜਨ ਦੇਵ ਪਾਰਸ ਰੂਪ ਹੋਏ।
ਗੁਰ ਗੁਰੂ ਕਹਾਇਓ।
ਇਉਂ ਮਹਾਰਾਜ ਗੁਰੂਆਂ ਦੇ ਗੁਰੂ ਚੇਤਨ ਸਰੂਪ ਆਪ ਨੇ ਕਹਾਉਣਾ ਕੀਤਾ।
ਭਨ ਮਥੁਰਾ ਮੂਰਤ ਸਦਾ ਥਿਰ,
ਮੂਲ ਭਗਤ ਮਥੁਰਾ ਭੱਟ ਜੀ ਕਹਿੰਦੇ ਹਨ, ਜੁਜਰਵੇਦ ਆਪਣੇ ਅਥਰਵਣ ਵੇਦ ਦੇ ਅਵਤਾਰ ਗੁਰੂ ਸਾਹਿਬ ਦਾ ਸਰੂਪ ਜੋ ਹੈ ਉਹਦੇ ਚਿੱਤ ਦੀ ਬਿਰਤੀ ਨੂੰ ਸਦਾ ਸਥਿਤ ਕਰਕੇ
ਲਾਏ ਚਿਤ ਸਨਮੁਖ ਰਹੋ।
ਚਿੱਤ ਜੋੜ ਕੇ ਸਨਮੁਖ ਮਨਾ ਟਿਕਿਆ ਰਹੋ, ਮਹਾਰਾਜ ਦੀ ਆਗਿਆ ਤੋਂ ਉਲਟ ਨਾ ਕਦੇ ਹੋਈ, ਹਰ ਵਕਤ ਧਿਆਨ ਵਿੱਚ ਲੀਨ ਹੋ ਮਹਾਰਾਜ ਦੇ।
ਕਲਯੁਗ ਜਹਾਜ ਅਰਜਨ ਗੁਰੂ,
ਇਹ ਕਲਯੁਗ ਦੇ ਤਾਰਨ ਵਾਸਤੇ ਗੁਰੂ ਅਰਜਨ ਸਾਹਿਬ ਨੇ ਜਹਾਜ਼ ਗੁਰੂ ਗ੍ਰੰਥ ਸਾਹਿਬ ਜੀ ਕਾਇਮ ਕੀਤੇ ਹੈ। ਗੁਰੂ ਅਰਜਨ ਸਾਹਿਬ ਵੀ ਆਪ ਜਹਾਜ਼ ਦੀ ਨਿਆਈ ਹਨ,
ਸਗਲ ਸ੍ਰੇਸ਼ਟ ਲਗ ਬੇਤਰਹੁ।
ਜਿਸ ਕਰਕੇ ਸਾਰੀ ਸਿਟੀ ਲੱਗ ਕਰਕੇ ਵਿਸ਼ੇਸ਼ ਕਰਕੇ ਤਰੋ ਤਰ ਜਾਵੇ। ਇਹ ਗੁਰੂ ਮਹਾਰਾਜ ਸਾਹਿਬ ਜੀ ਜਹਾਜ਼ ਦੀ ਨਿਆਈ ਆਪ ਹਨ, ਜਹਾਜ਼ ਦੀ ਨਿਆਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਚੇ ਹਨ।
ਤੇ ਜਨ ਜਾਚਹੁ ਜਗਤਰ ਪਰ ਜਾਨੀਅਤ,
ਹੇ ਜਨੋ ਭੱਟੋ ਜਨੋ ਸੁਣੋ ਭਗਤੋ ਸੁਣੋ, ਉਨ ਉਹ ਸਤਿਗੁਰੂ ਦੇ ਤਾਈਂ ਆਪਾਂ ਮੰਗਣਾ ਕਰੋ। ਹੇ ਜਨੋ,
ਜਗਤਰ ਪਰ ਜਾਨੀਅਤ।
ਜੋ ਮਹਾਰਾਜ ਸਾਰੀ ਦੁਨੀਆ ਵਿੱਚ ਜੋਤ ਉਹ ਜੁਗਤ ਸਾਇ ਸਹਿ ਕਾਇਆ ਫੇਰ ਪਲਟੀਐ, ਸਾਰੇ ਜਗ ਜਾਣੇ ਗਏ ਹਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ,
ਬਾਸਰ ਰੈਨ ਬਾਸ ਜਾ ਕੋ ਹਿਤ ਨਾਮ ਸਿਉ,
ਜਿਨ੍ਹਾਂ ਦਾ ਬਾਸਰ ਦਿਨ ਤੇ ਰਹਿਣ ਰਾਤ ਹਰ ਵਕਤ ਪਰਮੇਸ਼ਰ ਦੇ ਨਾਮ ਨਾਲ ਭਗਤੀ 'ਚ ਰੰਗੇ ਹੋਏ ਹੈ। ਵਾਸਾ ਹੈ ਜਿਨ੍ਹਾਂ ਦਾ, ਹਰ ਵਕਤ ਮਹਾਰਾਜ ਦੇ ਨਾਮ ਨਾਲ ਜੁੜੇ ਰਹਿੰਦੇ ਹਨ।
ਪਰਮ ਅਤੀਤ ਪਰਮੇਸ਼ਰ ਕੈ ਰੰਗ ਰੰਗਿਓ।
ਮੇਰੇ ਸਤਿਗੁਰੂ ਜੀ ਬ੍ਰਹਮ ਰੂਪ ਹੁੰਦੇ ਹੋਏ ਫਿਰ ਪਰਮ ਅਤੀਤ ਅਸੰਗ ਹੋ ਕੇ ਦੁਨੀਆ ਦੇ ਮੋਹ ਤੋਂ ਪਰਮੇਸ਼ਰ ਦੇ ਪ੍ਰੇਮ ਰੰਗ ਚ ਆਪ ਰੰਗੇ ਹੋਏ ਹਨ।
ਬਾਸਨਾ ਤੇ ਬਾਹਰ ਪੈ ਦੇਖੀਅਤ ਧਾਮ ਸਿਉ।
ਆਪ ਦੇ ਅੰਦਰ ਕੋਈ ਕਿਸੇ ਪ੍ਰਕਾਰ ਦੀ ਪਦਾਰਥਾਂ ਦੀ ਵਿਸ਼ਿਆਂ ਦੀ ਵਾਸ਼ਨਾ ਨਹੀਂ, ਪਰ ਫੇਰ ਪਰਿਵਾਰ ਦੇ ਸਮੇਤ ਵੇਖੀਦੇ ਹੈ। ਗੁਰੂ ਮਹਾਰਾਜ ਸਾਹਿਬ ਦੇ ਮਹਿਲ ਮਾਤਾ ਗੰਗਾ ਜੀ ਹਨ, ਸਾਹਿਬਜ਼ਾਦੇ ਗੁਰੂ ਹਰਗੋਬਿੰਦ ਸਾਹਿਬ ਜੀ ਹਨ। ਦੁਨੀਆ ਦੀ ਸੁਤਬਿਤ ਲੋਕ ਇਖਣਾ ਵਾਸ਼ਨਾ ਤੋਂ ਰਹਿਤ ਹੈ, ਪਰ ਗ੍ਰਸਤ ਦੇ ਸਹਿਤ ਪਰਿਵਾਰ ਦੇ ਸਮੇਤ ਵੇਖੀਦੇ ਹਨ।
ਅਪਰ ਪਰੰਪਰ ਪੁਰਖ ਸਿਉ ਪ੍ਰੇਮ ਲਾਗਿਓ।
ਅਪਰ ਜੋ ਪ੍ਰਕਿਰਤੀ ਉਰੇ ਹੈ, ਪਰੰਪਰ ਪਰੇ ਤੋਂ ਪਰਿਆ ਜੋ ਬ੍ਰਹਮ ਹੈ, ਉਸ ਪੂਰਨ ਨਾਲ ਪ੍ਰੇਮ ਲੱਗਾ ਹੋਇਆ ਹੈ।
ਬਿਨ ਭਗਵੰਤ ਰਸ ਨਾਹੀ ਔਰੈ ਕਾਮ ਸਿਉ।
ਬਿਨਾਂ ਭਗਵੰਤ ਤੋਂ ਮਹਾਰਾਜ ਦਾ ਕਿਸੇ ਹੋਰ ਕੰਮ ਨਾਲ ਪ੍ਰੇਮ ਹੀ ਨਹੀਂ ਹੈ। ਹਰ ਵਕਤ ਵਾਹਿਗੁਰੂ ਦੇ ਰਸ ਵਿੱਚ ਹੀ ਲੀਨ ਰਹਿੰਦੇ ਹਨ।
ਮਥੁਰਾ ਕੋ ਪ੍ਰਭ ਸਰਬ ਮੈਂ ਅਰਜਨ ਗੁਰ।
ਸਾਡੇ ਮਥੁਰਾ ਜੀ ਕਹਿੰਦੇ ਸਾਡੇ ਪ੍ਰਭੂ ਉਹ ਸੁਆਮੀ ਹੈ ਤੇ ਸਰਵ ਮੈਂ ਸਰਵ ਰੂਪਾਂ ਵਿੱਚ ਹੈ, ਸਾਰਿਆਂ ਦੇ ਗੁਰੂ ਹਨ ਆਪ।
ਭਗਤ ਕੈ ਹੇਤ ਪਾਏ ਰਹਿਓ ਮਿਲ ਰਾਮ ਸਿਉ।
ਇਹ ਭਗਤੀ ਦਾ ਹੇਤ ਕਾਰਨ ਪਾ ਕੇ ਕਿ ਸਾਰੀ ਦੁਨੀਆ ਨੂੰ ਭਗਤੀ ਜੋੜਨਾ ਹੈ, ਰਾਮ ਸਰੂਪ ਵਿੱਚ ਮਿਲ ਰਹੇ ਬ੍ਰਹਮ ਰੂਪ ਆਪ ਹੀ ਹਨ।